ਪਾਪੇ।
ਲੈ ਚੱਲ, ਬਹੁਤ ਹੋ ਗਈ ਚੁੱਬੜ ਤਾਂ। ਪਾਣੀ ਕਰਿਆ ਤੀ, ਲੈ ਪਾਣੀ ਦੀ ਘੁੱਟ ਪੀ ਕੇ ਫਿਰ ਚੱਲਦੇ ਆਂ ਘਰੇ। ਜਵਾਕ ਵੀ ਡਿੱਕਣ ਲੱਗ ਰਹੇ ਹੋਣੇ ਵੀ ਇੰਨੇ ਦਿਨਾਂ ਬਾਅਦ ਅਸੀਂ ਆਏ ਤੇ ਆਪ ਬਹਾਨਾ ਜਿਹਾ ਲਾ ਕੇ ਵਗ ਗਿਆ। ਟਾਈਮ ਤਾਂ ਵੱਧ ਲੱਗ ਗਿਆ, ਕੁਛ ਉਹਨੇ ਲੇਟ ਕਰਾਤਾ, ਨਹੀਂ ਤਾਂ ਕਦ ਦਾ ਵਗ ਜਾਂਦਾ ਘਰੇ। ਲੈ ਕਰ, ਭਰ ਲੈ ਪਾਣੀ ਦੀ ਘੁੱਟ। ਉਹ ਤੈਨੂੰ ਕੀ ਹੋ ਗਿਆ ਪੁੱਤ? ਜੇ ਤੇਰਾ ਨਾਂ ਤੂਫਾਨ ਰੱਖਤਾ, ਤੂੰ ਤਾਂ ਤੂਫਾਨ ਬਣਿਆ ਆਉਣਾ ਹੈ।
ਪਾਪੇ, ਪਾਪੇ, ਪਾਪੇ।
ਓਹੋ ਪੁੱਤ, ਕਾਹਤੋਂ ਸਾਹੋਂ ਸਾਹ ਹੋ ਰਿਹਾ? ਪਹਿਲਾਂ ਦਮ ਲੈ ਲੈ, ਫਿਰ ਪਾਣੀ ਦੀ ਘੁੱਟ ਪੀ ਲਈਂ, ਫੇਰ ਦੱਸੀਂ ਮੈਨੂੰ ਸਾਰੀ ਗੱਲਬਾਤ, ਕੀ ਗੱਲ ਹੈ?
ਪਾਪੇ, ਪਾਪੇ, ਬਾਈ ਹੋਰਾਂ ਨੂੰ ਪੁਲਿਸ ਲੈ ਗਈ, ਹੁਣ ਕੀ ਬਣੂਗਾ?
ਹਾਏ ਓਏ ਰੱਬਾ, ਸਾਡੇ ਪਰਿਵਾਰ ਨੇ ਤੇਰਾ ਕੀ ਮਾੜਾ ਕਰਿਆ, ਜਿਹੜੀ ਐਡੀ ਵੱਡੀ ਵਿਪਤਾ ਇੱਕੋ ਦਮ ਸਾਡੇ ਤੇ ਡੇਗਤੀ। ਭੱਜ ਲੈ ਪੁੱਤ।